ਵੇ ਹੁਣ ਤੇ ਬੀਜਤੀ ਆ, ਹੁਣ ਬੀਜੀ ਨੂੰ ਗੋੜ ਦੇ ਚੰਗਾ, ਜਦੋਂ ਕੰਮ ਹੋ ਜਾਂਦਾ ਫੇਰ ਆ ਜਾਂਦੇ ਜੇ ਮੇਰੇ ਵੱਲ।
ਉਹ ਚੱਲ ਐਵੇਂ ਨਾ ਖਿਜੋ ਖਜਾਈ ਕਰੇ ਜਾਇਆ ਕਰੋ, ਇੱਧਰ ਆਓ ਤੇ ਮੇਰੀ ਗੱਲ ਸੁਣੋ।
ਹੁਣ।
ਤੁਸੀਂ ਜਾਣਾ ਨਹੀਂ ਆ ਰੁਪਿੰਦਰ ਕੇ ਪਿੰਡ? ਕਹਿਣ ਦੇ ਸੀ ਤੁਸੀਂ ਉਦਣ, ਤੇ ਤੁਸੀਂ ਏਦਾਂ ਕਰਿਓ, ਰੁਪਿੰਦਰ ਨੂੰ ਲੈ ਜਿਓ ਨਾਲ ਤੇ ਤੁਸੀਂ ਆ ਜਿਓ ਸ਼ਾਮਾਂ ਨੂੰ, ਤੇ ਇਹਨੇ ਚਾਰ ਕੁ ਦਿਨ ਰਹਿਣਾ ਵਾ। ਆਖਣ ਡਈ ਸੀ ਮੰਮੀ ਠੀਕ ਨਹੀਂ ਆ ਤੇ।
ਸਾਰਾ ਦਿਨ ਮੈਂ ਪੈਲੀਆਂ 'ਚ ਕੰਮ ਕਰਦਾ ਰਹਿਣਾ ਤੇ ਨਾਲੇ ਮੇਰੀ ਗੱਲ ਸੁਣ, ਕਿੱਡੀ ਸੋਹਣੀ ਗੋਤੀ ਸੀ ਪਹਿਲਾਂ, ਨਾਲੇ ਪੈਸੇ ਵੀ ਲਵਾਏ ਆ, ਨਾਲੇ ਵਾਲ ਵੀ ਚੜਵਾਏ ਆ।
ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ ਵਾ, ਤੁਸੀਂ ਤੇ ਬਦਲਣਾ ਨਹੀਂ ਹੁੰਦਾ, ਏਦਾਂ ਹੀ ਬਣ ਕੇ ਚੱਲ ਜਾਂਦੇ ਆ। ਇੰਨਾ ਨਹੀਂ ਪਤਾ ਰਾਹ 'ਚ ਕੋਈ ਰਿਸ਼ਤੇਦਾਰ ਮਿਲ ਗਿਆ ਤੇ ਫੇਰ ਫਿਰ ਕੀ ਕਰੋਗੇ? ਉਹਨਾਂ ਨੇ ਕਹਿਣਾ ਵਾ ਕੁੜੀ ਦਾ ਪ੍ਰਾਹੁ- ਵਾਲ ਕੀ ਕਰਾ ਕੇ ਦੇ ਦਿੱਤੇ ਆ ਇਹਨਾਂ ਨੇ ਤੇ ਸਾਨ ਹੀ ਕਰ ਦਿੱਤਾ ਵਾ। ਇਹ ਇੰਨਾ ਬੋਲ ਕੇ ਗਏ ਆ, ਹਜੇ ਮਾਤਾ ਨੇ ਆਉਣਾ ਵਾ, ਉਹਨੇ ਪਤਾ ਨਹੀਂ ਕੀ ਕਹਿਣਾ ਵਾ। ਤੇ ਫਿਰ ਕੀ ਹੋ ਗਿਆ ਜੇ ਵਾਲ? ਮੰਮੀ ਤੁਸੀਂ ਤੇ ਖੁਸ਼ ਹੋਏ ਨਾ, ਇਹ ਬੜੀਆਂ ਗੱਲਾਂ ਕਰਨ ਡੇ ਮੈਨੂੰ, ਤੂੰ ਕਿਉਂ ਕਰਾਏ ਆ ਵਾਲ, ਚੰਗੇ ਨਹੀਂ ਲੱਗਦੇ।
ਹੂੰ। ਕਿਉਂ?
ਫਿਰ ਕੀ ਹੋ ਗਿਆ ਮੰਮੀ, ਸਾਰੀਆਂ ਕੁੜੀਆਂ ਕਰਵਾਉਂਦੀਆਂ ਹੀ।
ਹੁਣ ਏਦਾਂ ਹੀ ਆ ਪੁੱਤ, ਸਾਰੀਆਂ ਹੀ ਕੁੜੀਆਂ ਕਰਾਉਂਦੀਆਂ ਨੇ, ਰਿਵਾਜ ਹੀ ਹੋ ਗਿਆ, ਸਮਾਂ ਹੀ ਏਦਾਂ ਦਾ ਆ ਗਿਆ ਵਾ। ਜੇ ਕੋਈ ਨਾ ਕਰਾਵੇ ਤੇ ਉਹਨੂੰ ਓਦਾਂ ਗੱਲਾਂ ਕਰਦੀਆਂ ਵੀ ਤੂੰ।